ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡਿਆਣਾ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇਹਨੂੰ ਚੜੈਕ ਝੰਡਿਆਣਾ ਵੀ ਕਹਿ ਦਿੰਦੇ ਆ। ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਭਣ ਆ। ਮੁੱਲ ਬਿਲਕੁਲ ਛੋਟੇ ਆ, ਤੁਹਾਨੂੰ ਤੋਕੜ ਮੱਝਾਂ ਦੇ ਮੁੱਲ 'ਚ ਸੱਜਰ ਤੇ ਗੱਭਣ ਮੱਝਾਂ ਦੇ ਦੇਣੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9809794300।
ਦੋ ਨਗ ਹੈ ਜੀ?
ਹਾਂਜੀ, ਦੋ।
ਇਧਰੋਂ ਸ਼ੁਰੂ ਕਰਦੇ ਬਈ ਸੂਈ ਸਵਾਈ ਤੋਂ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 15 ਤੋਂ 20 ਦਿਨ।
ਬੱਚਾ ਕੀ ਹੈ ਜੀ?
ਕੱਟੀ ਆ।
ਕੱਟੀ ਹੈ ਜੀ। ਜੇਰ ਕੰਪਲੀਟ ਆ?
ਸਾਰਾ ਕੁਝ ਓਕੇ ਆ ਬਾਈ।
ਠੀਕ ਆ। ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ ਯਾਰ ਆਪਾਂ ਇੱਥੇ ਤਾਂ 10 ਹੀ ਚਵਾ ਦਾਂਗੇ।
ਠੀਕ ਆ।
ਜੇ ਕੋਈ ਆਨਲਾਈਨ ਮੰਗਾਉਂਦਾ ਤਾਂ 9 ਕਿਲੋ।
ਗਾਰੰਟੀ ਆ?
9 ਕਿਲੋ ਦਾ ਪੂਰਾ ਫੁੱਲ ਆ।
ਠੀਕ ਆ। ਥਣਾਂ ਦੀ?
ਥਣਾਂ ਦਾ ਆਪਾਂ ਪਹਿਲਾਂ ਹੀ ਬੱਚਾ ਲਾ ਕੇ ਧਾਰਾਂ ਮਾਰ ਦਿੰਦੇ।
ਧਾਰਾਂ ਮਾਰ ਦਿੰਦੇ। ਪਹਿਲਾਂ ਤੋਰ ਦਈਏ ਕਿ ਬੱਚਾ ਲਾ?
ਨਹੀਂ, ਪਹਿਲਾਂ ਧਾਰਾਂ ਮਾਰ ਦਿੰਦੇ ਆਪਾਂ ਫੇਰ ਤੋਰਦੇ।
ਠੀਕ ਆ, ਪਹਿਲਾਂ ਧਾਰਾਂ ਮਾਰ ਦਿੰਨੇ ਆ, ਨਾਲੇ ਤਾਂ ਥਣ ਪਸਮਾ ਕਰਿਆ ਆਊਗੀ, ਸੋਹਣਾ ਥਣ ਦਿਖ ਜੂਗਾ ਤੇ ਨਾਲੇ ਚਵਾਈ ਦਾ ਪਤਾ ਲੱਗ ਜੂ, ਕਿਉਂਕਿ ਕਿਸੇ ਵੀਰ ਨੇ ਦੂਰੋਂ ਨੇੜੋਂ ਆਉਣਾ ਹੁੰਦਾ ਜਾਂ ਆਨਲਾਈਨ ਮੰਗਾਉਣੀ ਹੁੰਦੀ ਆ ਤਾਂ ਚਲੋ ਅਗਲੇ ਦਾ ਗੇੜਾ ਨਹੀਂ ਵੱਜਦਾਗਾ, ਫਾਇਦਾ ਹੋ ਜਾਂਦਾ ਜੀ।
ਨਾਲੇ ਅਗਲੇ ਨੂੰ ਵੱਧ ਘਾਟ ਦਾ ਪਤਾ ਲੱਗ ਜੂ।
ਬਾਕੀ ਗੰਢ ਮਰੋੜੀ ਦੀ ਫੁੱਲ ਗਾਰੰਟੀ ਆ।
ਸੀਲ ਠੰਡੀ ਯਾਰ, ਚਵਾਈ ਤਾਂ ਤੇਰੇ ਸਾਹਮਣੇ ਹੀ ਆ, ਵੇਖੀ ਗੋਲ ਮੋਗੇ ਵਰਗੀ ਆ।
ਠੀਕ ਹੈ। ਪਸਮਾ ਕੇ ਤਾਂ ਹੋਰ ਵੀ ਸੋਹਣਾ ਥਣ ਕੱਢੇ ਹੁੰਦੀ ਉਹ।
ਪੂਰਾ ਪੂਰਾ ਇੱਕੋ ਜਿਹਾ।
ਤੇ ਮੁੱਲ ਉਹ ਕਰਨੇ ਬਾ ਤੋਕੜ ਮੱਝਾਂ ਦੇ ਮੁੱਲ 'ਚ ਹੀ ਦੇ ਦੇਣੀ ਆ ਆਪਾਂ।
ਮੁੱਲ ਯਾਰ ਆਪਾਂ ਉਹ ਕਰਨੇ ਜਿਹੜੇ ਕਿਸੇ ਨੇ ਨਾ ਕੀਤੇ, ਅਗਲਾ ਆਪਣੇ ਯਾਰ ਪੰਜਾਬ ਚੋਂ ਮੁੱਲ ਪਤਾ ਕਰਿਆ ਵੇ ਤੇ ਇੱਥੇ ਆ ਕੇ ਫੇਰ ਆਪਣੇ ਨਾਲ ਗੱਲ।
ਪੂਰੇ ਪੰਜਾਬ ਦੀ ਗਾਰੰਟੀ ਆ, ਪਹਿਲਾਂ ਦੇਖ ਕੇ ਆਵੇ ਬਸ।
ਹਾਂ, ਆਪਾਂ ਯਾਰ ਪਹਿਲੀ ਵਾਰ, ਤੈਨੂੰ ਪਤਾ ਸਾਲ ਹੋ ਗਿਆ ਵੀਡੀਓ ਪਾਈ ਨੂੰ, ਪਹਿਲੀ ਵਾਰ ਪਾਉਣ ਲੱਗੇ ਆ ਆਪਾਂ ਉਹ ਪਾਉਣੇ ਮੁੱਲ ਜਿਹੜਾ ਕਹਿੰਦੇ ਗਾਹਕ ਆਪਣੀ ਵੀਡੀਓ ਡੀਕੇ ਜਿਵੇਂ ਅੱਗੇ ਡੀਕਦੇ ਹੁੰਦੇ ਸੀ।
ਹੂੰ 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 ਠੀਕ ਹੈ ਜੀ। ਮੁੱਲ ਬਾਈ ਕਹਿੰਦਾ ਉਹ ਕਰ ਦੇਣੇ ਆ ਜਿਹੜੀ ਚੱਕ ਲੋ ਚੱਕ ਲੋ ਹੀ ਹੋ ਜੇ, ਕਿਉਂਕਿ ਸਾਲ ਬਾਅਦ ਹੀ ਵੀਡੀਓ ਪਾਉਣ ਲੱਗਿਆ, ਕੰਮ ਰੋਕਿਆ ਹੀ ਸੀ ਕਿਸੇ ਕਾਰਨ ਬਾਈ ਦਾ। ਬਾਕੀ ਥਣਾ ਥੁਣਾ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ, ਕੋਈ ਗੱਲ ਨਹੀਂ। ਇੱਧਰ ਹੀ ਬੰਨ ਲਈ ਸਾਈਡ ਤੇ।
ਕੱਟੀ ਨੂੰ ਦੁੱਧ ਫੁੱਲ ਛੱਡਿਆ ਆਪਾਂ, ਇਹ ਨੀ ਗੱਲ ਕੋਈ ਵੀ ਕੱਟੀ ਮਾੜੀ ਲੱਸੀ।
ਹੂੰ
ਇੱਧਰ ਵੇਖੀ ਬਈ,
ਹੂੰ ਲਓ ਜੀ, ਧਾਰ ਦੇ ਲਓ ਜੀ।
ਲੋੜ ਹੀ ਨਹੀਂ ਲੈ
ਲਓ, ਚਵਾਈ ਗੰਨੇ ਵਰਗੀ ਆ, ਮੋਟੀ ਹੈ ਨਾ ਬਾਈ। ਮਗਰਲੇ ਥਣਾ ਚੋਂ ਵੀ ਵੀਰੇ ਮਾਰਦੀ।
ਵੇਖ ਖੜਕ ਦੀ।
ਲਓ ਜੀ, ਉੱਪਰ ਆਇਆ ਕਰੀ ਜਾਂਦੀ ਹੈ ਥੋੜੀ ਜਿਹੀ।
ਨਹੀਂ ਨਹੀਂ, ਕੁਛ ਨਹੀਂ ਕਰਦੀ, ਜਿਵੇਂ ਮਰਜ਼ੀ ਲੈ
ਚਵਾਈ ਦੀ ਇੱਕ ਨੰਬਰ ਆ। ਖੜਕਾ ਹੋਊਗਾ ਹੈ ਬਾਲਟੀ 'ਚ ਪਤਾ ਲੱਗੂ ਚਵਾਈ ਦਾ।
ਯਾਰ। ਐ ਥੋੜੀ
ਆਪਾਂ ਸਮਾ ਸੱਟਿਆਂ ਦਾ ਥਣ ਚੈੱਕ ਕਰੋ, ਪੂਰੇ ਸੋਹਣੇ ਸਾਈਜ਼ ਦਾ ਥਣ ਆ, ਕੱਲਾ ਕੱਲਾ ਨਿਖੜਵਾ। ਬਾਈ ਕਹਿੰਦਾ ਧੱਕ ਗਾਂਹ ਨੂੰ ਆ।
ਥੋੜੀ ਤਾਕੀ ਗਾਂਹ ਨੂੰ ਆ ਲੇਵੇ ਦੀ।
ਦੁੱਧ 10 ਕਿਲੋ ਹੀ ਚਵਾ ਦਾਂਗੇ ਇੱਥੇ ਤੇ 9 ਕਿਲੋ ਤਾਂ ਤੁਹਾਡੇ ਘਰ ਦੀ ਵੀ ਗਾਰੰਟੀ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣਾਂ ਦਾ ਸਾਈਜ਼ ਹੁਣ ਬਣਿਆ ਵੀਰੇ, ਐਨ ਪਸਮਾ ਕੇ ਚੰਗੀ ਆ ਮੱਝ। ਬਾਕੀ 10 ਕਿਲੋ ਮੱਝ ਦਾ ਬਹੁਤ ਹੁੰਦਾ ਦੁੱਧ।
5 ਵਜੇ ਚੋਈ ਆ, ਨਹੀਂ ਪਸ਼ੂ ਬਹਿਣ ਨਹੀਂ ਦਿੰਦਾਗਾ।
ਠੀਕ ਆ। ਤੜਕੇ ਦੀ ਚੋਈ ਆ, ਬਾਈ ਦੱਸਦਾ 5 ਵਜੇ ਚਵਾਈ ਹੋਈ ਆ। ਬਾਕੀ ਹਵਾਨਾ ਤੁਹਾਨੂੰ ਮੈਂ ਚੈੱਕ ਕਰਾ ਦਿੰਨਾ। ਹਵਾਨੇ ਦੀ ਧੱਕ ਤਾਂ ਚਲੋ ਅੱਗੇ ਨੂੰ ਜ਼ਿਆਦਾ ਤੇ ਪਰ ਫਿੱਟ ਫਿੱਟ ਵਾਲਾ ਹਵਾਨਾ ਆਏ ਨਹੀਂ ਬਈ ਝੋਲ ਮਾਰ ਜੂਗਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਫੋੜ ਛਾਂਗ ਭੋਰਾ ਵੀ ਨਹੀਂ, ਬੱਚਾ ਵੀ ਮਗਰ ਵੱਛੀ ਮਿਲ ਜਾਣੀ ਆ।
ਕੱਟੀ ਕੱਟੀ।
ਕੱਟੀ ਮਿਲ ਜਾਣੀ ਆ ਜੀ। ਜਾਇਜ਼ ਜੀ ਕੀਮਤ ਬਾਈ ਇਹਦੀ ਲੈਣੀ ਆ ਜਿਹੜੇ।
ਯਾਰ ਲੋਕਾਂ ਵਾਂਗੂ ਤਾਂ ਭਲਾ ਇੱਕ 10 ਕਰਾ ਲਾ, ਇੱਕ 5 ਕਰਾ ਲਾ, ਜਮਾ ਜਾਇਜ਼
ਜਾਇਜ਼ ਨਹੀਂ ਆਏ ਨਾ ਕਰ, ਜਮਾ ਲੈਣਾ ਹੀ ਆ।
85 ਦੇ ਦਈਏ,
ਮਾਣ ਤਾਣ ਕਿੰਨਾ?
80 ਚੋਂ 2000 ਛੱਡ ਦਿਆਂਗੇ।
78,000 ਦੀ ਆਹ ਮੁੱਲ ਨੇ।
ਹਾਂਜੀ, ਤੇ ਹੋਰ ਕਰਨੀ ਆ 70 ਦੀ ਦੇ ਦਿਆਂਗੇ ਯਾਰ, 70 ਚੋਂ ਵੀ 500 ਛੱਡ ਦਿਆਂਗੇ।
ਹੋਰ ਜੇ ਠੀਕ ਆ, 76,500 ਦੀ ਮੱਝ ਦੇ ਦਾਂਗੇ। 10 ਕਿਲੋ ਦੁੱਧ ਆ, ਬੱਚਾ ਮਗਰ ਕੱਟੀ ਆ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਿਓ। ਜਿਹੜਾ 2 ਨੰਬਰ ਗੱਭਣ ਨਗ ਆ ਬਈ, ਇਹਦਾ ਸੂਆ ਕਿੰਨਾ ਜੀ ਆਪਣਾ?
ਬਾਈ ਇਹਦਾ ਸੂਆ ਨਾ ਆਪਾਂ ਪੁੱਛਿਆ ਤੇ ਨਾ ਆਪਾਂ ਨੂੰ ਦੱਸਿਆ, ਅਗਲਾ ਆਪ ਹੀ ਲਾਵੇ, ਆਪਣੀ ਲਿਆਂਦੀ ਆ।
ਆਪਣੀਆਂ ਖਰੀਦੀ ਆ। ਠੀਕ ਆ।
ਜਿਹੜਾ ਦੁੱਧ ਆ ਇਹ ਆਪਾਂ ਨਾ ਤਾਂ ਚੋਈ ਆ ਤੇ ਨਾ ਆਪਾਂ ਅਗਲੇ ਨੂੰ ਚੋ ਕੇ ਦੇਣੀ ਆ, ਕਿਉਂ ਗੱਭਣ ਇਹਦੇ ਥਣ ਵਗਦੇ ਆ, ਅਗਲੀ ਸੇਵਾ ਦਾ ਆਪਾਂ ਨੀ ਕੋਈ ਕਹਿਣਾ ਵੀ ਇਹ ਤਾਂ ਬਈ 20 ਕਿਲੋ ਦੇਊਗੀ।
ਹਾਂ, ਥਣ। ਭਾਰ ਪਿੱਛੇ ਦੀ ਗਾਰੰਟੀ ਆ।
ਉਹ ਗਾਰੰਟੀ ਆ, ਥਣਾਂ ਦੀ ਫੁੱਲ ਗਾਰੰਟੀ ਆ। ਲੇਵੇ ਤੋਂ ਤਾਂ ਮੈਂ ਕਹਿ ਦਿੰਦਾ ਵੀ 15 ਕਿਲੋ ਦੇ ਦੂਗੀ, ਪਰ ਐ ਨਹੀਂ ਪਤਾ ਵੀ ਇਹਨੇ ਕਿੰਨਾ ਦੇਣਾ ਜਦੋਂ ਆਪਾਂ ਚੋਈ ਨਹੀਂ ਯਾਰ।
ਦੇ ਹਾਂ। ਚੋਈ ਨੀ ਗੀ ਤੋਰ ਦੀ ਵੀਰੇ।
ਹਾਂ,
ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ, ਪਰ ਜਿਹੜੀ ਹਵਾਨੇ ਦੀ ਦਿੱਖ ਆ ਨਾ, ਉਹ HF ਗਾਈਆਂ ਵਰਗੀ ਆ। ਜਿੰਨਾ ਅੱਗੇ ਨੂੰ ਆ, ਜਿੰਨਾ ਅੱਗੇ ਨੂੰ ਆ ਓਨਾ ਹੀ ਕਰਮ ਵਾਲੀ ਦਾ ਪਿੱਛੇ ਨੂੰ ਆ।
ਐਚ ਐਫ ਗਾਈਆਂ ਨਾਲੋਂ ਵੀ ਵੱਡਾ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣੇ ਸਾਈਜ਼ ਦਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ।
ਥਣ ਵੀ ਬਹੁਤ ਸੋਹਣਾ ਲੱਗਾ।
ਬਾਕੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਦੁੱਧ ਬਾਈ ਦੀ ਗੱਲ ਸਹੀ ਆ ਬਈ, ਕਹਿਣ ਨੂੰ ਆਪਾਂ ਕਹਿ ਦਈਏ 15 ਪਿਆਜੂ ਜੀ, 16 ਪਿਆਜੂ, ਉਹਦਾ ਕੋਈ ਫਾਇਦਾ ਨਹੀਂ। ਬੰਦ ਭਾਂਡਾ, ਤੁਸੀਂ ਆਪ ਅੰਦਾਜ਼ਾ ਲਾ ਲਿਓ ਬਈ ਆਪਾਂ ਕਿੰਨਾ ਚੋ ਸਕਦੇ ਆ। ਤਿਆਰੀ ਬਹੁਤ ਜ਼ਿਆਦਾ ਕਮਾਲ ਦੀ ਆ। ਮੁੱਠੀ ਵਾਲਾ ਥਣ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਮੰਜੇ ਦੇ ਪਾਵੇ ਵਾਂਗੂ ਥਣ ਖੜੇ ਆ, ਠੰਡੀ ਮਿੱਠੀ ਵੀ ਪੂਰੀ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ?
ਜਾਇਜ਼ ਦੀ ਡਿਮਾਂਡ 95 ਇਹਦਾ ਕਰ ਲੈਂਦੇ,
ਮਾਣ ਤਾਣ
90 ਦੀ ਦੇ ਦਈਏ,
90 ਚੋਂ ਕਿੰਨਾ ਮਾਣ ਤਾਣ ਕਰਦੇ?
5 ਛੋੜ ਕਰ ਦਿਆਂਗੇ।
85 ਦੀ ਦੇ ਦਾਂਗੇ, ਆਫਰ ਹੀ ਆ ਹੈ।
ਹਾਂ, ਆਫਰਾਂ ਹੀ ਲਾਤੀਆਂ ਯਾਰ, ਜੇ ਕੋਈ ਜੋੜਾ ਖਰੀਦੂ 200 ਕਿਲੋਮੀਟਰ ਬਾੜ ਤੱਕ ਪਹੁੰਚ ਆਪਣੀ ਆ।
ਹਾਂ, ਅੱਛਾ, ਜਿਹੜਾ ਉੱਤੇ ਹੋਇਆ ਉਤਲੇ ਦਾ ਦੇ ਦੇਵੇ ਅਗਲਾ, ਜੇ ਅੰਦਰ ਹੋਇਆ ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ, ਉਤਲਿਆਂ ਦਾ ਅਗਲਾ ਦੇ ਦੇਵੇ।
ਹਾਂ ਹਾਂ ਹਾਂ,
200 ਕਿਲੋਮੀਟਰ ਪਹੁੰਚ ਫ੍ਰੀ ਆ। ਇਹਦਾ ਹੈਗਾ 85,000 ਰੁਪਿਆ, ਉਹਦਾ ਹੈਗਾ 77,000 ਰੁਪਿਆ, 76,500 ਰੁਪਿਆ।
76,500 ਰੁਪਏ।
ਜੋੜਾ ਲੈ ਜੂਗਾ ਤਾਂ ਬਾਈ ਦੱਸਦਾ 200 ਕਿਲੋਮੀਟਰ ਆਪਾਂ ਪਹੁੰਚ ਫ੍ਰੀ ਕਰ ਦਾਂਗੇ। ਬੱਚਾ ਤੁਹਾਨੂੰ ਇੱਕ ਮਗਰ ਕੱਟੀ ਮਿਲ ਜਾਣੀ ਆ। ਛੋਟੇ ਛੋਟੇ ਮੁੱਲ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਧੰਨਵਾਦ।